ਇਹ ਸ਼ੋਅ ਵਿੱਚ ਸਤਨਾਮ ਸਿੰਘ ਚਾਹਲ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਇਹ ਸ਼ੋਅ ਦੇ ਦੌਰਾਨ ਨਾਮੀ ਕਲਾਕਾਰ, ਗਾਇਕ ਕਲਾਕਾਰ ਰਾਜਵੀਰ ਸਿੰਘ ਜਵੰਦਾ, ਜਿਨ੍ਹਾਂ ਦਾ ਪਿੱਛੇ ਜਿਹੇ ਐਕਸੀਡੈਂਟ ਹੋ ਗਿਆ ਸੀ ਹਿਮਾਚਲ ਵੱਲ ਨੂੰ ਜਾਂਦਿਆਂ ਹੋਇਆਂ, ਔਰ ਉਹ ਇਸ ਵੇਲੇ ਆਪਣੀ ਜ਼ਿੰਦਗੀ ਤੇ ਮੌਤ ਦੀ ਲੜਾਈ ਇੱਕ ਨਿੱਜੀ ਹਸਪਤਾਲ ਵਿੱਚ ਲੜ ਰਿਹਾ ਆ। ਬੜੇ ਸੀਰੀਅਸ ਕਿਸਮ ਦਾ ਉਹਨਾਂ ਦੇ ਉੱਤੇ ਸੱਟਾਂ ਲੱਗੀਆਂ ਆ। ਆਪਾਂ ਇਸ ਗੱਲ ਦੀ ਵਿਚਾਰ ਕਰਨੀ ਆ ਕਿ ਆਫਟਰ ਆਲ ਜੇਕਰ ਇਹੋ ਜਿਹੀ ਦੁਰਘਟਨਾ ਸੜਕ ਦੇ ਉੱਪਰ ਹੁੰਦੀ ਹੈ ਔਰ ਜਿਹੜਾ ਪੈਸੇਂਜਰ ਹੈ ਜਾਂ ਸੜਕ ਦੇ ਉੱਤੇ ਆਪਣੀ ਗੱਡੀ ਜਾਂ ਮੋਟਰਸਾਈਕਲ ਤੇ ਜਾਣ ਵਾਲਾ ਬੰਦਾ ਹੈ ਜਾਂ ਔਰਤ ਹੈ, ਉਹ ਸਾਰੇ ਸੇਫਟੀ ਦੇ ਇਕਵਿਪਮੈਂਟ ਆਪਣੇ ਨਾਲ ਰੱਖਦੇ ਆ ਜਾਂ ਉਹਨਾਂ ਨੂੰ ਪਹਿਨ ਕੇ ਰੱਖਦੇ ਆ, ਤਾਂ ਫਿਰ ਅਜਿਹਾ ਐਕਸੀਡੈਂਟ ਹੋਣ ਲਈ ਜ਼ਿੰਮੇਵਾਰ ਕੌਣ ਹੈ? ਔਰ ਦੂਸਰੀ ਆਪਾਂ ਗੱਲ ਕਰਾਂਗੇ ਕਿ ਜਿਹੜੇ ਪ੍ਰਵਾਸੀ ਮਜ਼ਦੂਰ ਪੰਜਾਬ ਆਏ ਹਨ ਵੱਖ-ਵੱਖ ਸਟੇਟਾਂ ਦੇ ਉੱਤੋਂ, ਉਹਨਾਂ ਦੀਆਂ ਘਿਨਾਉਣੀਆਂ ਹਰਕਤਾਂ ਦਿਨੋਂ ਦਿਨ ਪੰਜਾਬ ਅੰਦਰ ਵੱਧ ਰਹੀਆਂ, ਜਿਹਦੇ ਕਰਕੇ ਪੰਜਾਬ ਦੇ ਲੋਕ ਬੜੇ ਪਰੇਸ਼ਾਨ ਹੈ ਔਰ ਡਰ ਤੇ ਸਹਿਮ ਦੇ ਵਾਤਾਵਰਣ ਵਿੱਚ ਜੀ ਰਹੇ ਆ। ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਔਰ ਅਗਲੀ ਗੱਲ ਇਹ ਕਰਾਂਗੇ ਵੀ ਜਦ ਹਿਮਾਚਲ ਤੇ ਰਾਜਸਥਾਨ ਦੇ ਵਿੱਚ ਪੰਜਾਬ ਦਾ ਕੋਈ ਬੰਦਾ ਜਾ ਕੇ ਜ਼ਮੀਨ ਨਹੀਂ ਖਰੀਦ ਸਕਦਾ ਜਾਂ ਉੱਥੇ ਪੱਕੇ ਤੌਰ ਤੇ ਉੱਤੇ ਨਹੀਂ ਰਹਿ ਸਕਦਾ, ਤਾਂ ਫਿਰ ਪੰਜਾਬ ਹੀ ਕਿਉਂ ਇੱਕ ਅਖਾੜਾ ਬਣਾਇਆ ਜਾ ਰਿਹਾ ਆ ਵੀ ਇੱਥੇ ਜੋ ਵੀ ਆਵੇ ਉਹ ਇੱਥੇ ਰਵੇ, ਜਿੰਨੇ ਮਰਜ਼ੀ ਕ੍ਰਾਈਮ ਕਰੇ, ਜੋ ਲੁੱਟ ਖਸੁੱਟ ਕਰੇ, ਚੋਰੀ ਡਕੈਤੀ ਕਰੇ, ਉਹਨੂੰ ਕੋਈ ਪੁੱਛਣ ਦੱਸਣ ਵਾਲਾ ਕੋਈ ਨਹੀਂ। ਅੱਜ ਇਹੋ ਜਿਹੇ ਹਾਲਾਤ ਜਿਹੜੇ ਆ ਪੰਜਾਬ ਦੇ ਬਣੇ ਹੋਏ ਆ ਔਰ ਇਹਦੇ ਬਾਰੇ ਵੀ ਗੱਲਬਾਤ ਕਰਾਂਗੇ। ਔਰ ਇਹ ਜਿਹੜੇ ਬਾਹਰਲੇ ਸਟੇਟਾਂ ਤੋਂ ਬੰਦੇ ਆਏ ਆ, ਉਹਨਾਂ ਨੇ ਥਾਂ ਥਾਂ ਉਹ ਸ਼ਰਾਬ ਪੀਣ ਦਾ ਟਿਕਾਣੇ ਜਿਹੜੇ ਆ ਉਹ ਬਣਾਏ ਹੋਏ ਆ ਔਰ ਉਹਨਾਂ ਦੇ ਟਿਕਾਣਿਆਂ ਨੂੰ ਵੇਖ ਕੇ ਇੰਜ ਮਹਿਸੂਸ ਹੁੰਦਾ ਆ ਵੀ ਇੱਥੇ ਕੋਈ ਨਾ ਕੋਈ ਸ਼ਰਾਬ ਪੀਣ ਦੇ ਹਾਤੇ ਜਿਹੜੇ ਆ ਉਹ ਖੁੱਲ੍ਹੇ ਹੋਏ ਆ। ਔਰ ਅਜਿਹਾ ਕਰਨ ਦੇ ਨਾਲ ਜਿਹੜੀ ਸਰਕਾਰ ਵੱਲੋਂ ਇੱਕ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਆ, ਉਹ ਠੁੱਸ ਹੋਣ ਦੇ ਕਿਨਾਰੇ ਹੁੰਦੀ ਜਾ ਰਹੀ ਆ। ਇਹਦੇ ਬਾਰੇ ਵੀ ਗੱਲਬਾਤ ਕਰਾਂਗੇ। ਹੁਣ ਜਿਹੜੇ ਪੀੜਤ ਪਰਿਵਾਰ ਆ, ਉਹ ਇਸ ਵੇਲੇ ਜਿਹੜੇ ਆ ਡਰ ਤੇ ਸਹਿਮ ਦੇ ਵਾਤਾਵਰਣ ਵਿੱਚ ਰਹਿ ਰਹੇ ਆ। ਔਰ ਇਸ ਤੋਂ ਪਹਿਲਾਂ ਕਿ ਆਪਾਂ ਹੁਣ ਗੱਲ ਸ਼ੁਰੂ ਕਰੀਏ ਡਿਟੇਲ ਦੇ ਵਿੱਚ ਕਿ ਰਾਜਵੀਰ ਜਵੰਦਾ, ਜਿਹੜੇ ਕਿ ਪੰਜਾਬ ਦੇ ਨਹੀਂ, ਦੁਨੀਆ ਭਰ ਦੇ ਪੰਜਾਬੀਆਂ ਦੇ ਚਹੇਤੇ ਕਲਾਕਾਰ ਹਨ, ਉਹਨਾਂ ਦਾ ਐਕਸੀਡੈਂਟ ਹਿਮਾਚਲ ਨੂੰ ਜਾਂਦਿਆਂ ਰਸਤੇ ਵਿੱਚ ਹੋਇਆ, ਲੇਕਿਨ ਦੱਸਿਆ ਜਾ ਰਿਹਾ ਆ ਕਿ ਉਹਨਾਂ ਨੇ ਆਪਣੀ ਸੇਫਟੀ ਦੇ ਲਈ ਹਰ ਇੱਕ ਚੀਜ਼ ਪਹਿਨੀ ਹੋਈ ਸੀ ਤਾਂ ਕਿ ਕੋਈ ਅਜਿਹੀ ਗੱਲ ਰਸਤੇ ਵਿੱਚ ਹੁੰਦੀ ਤਾਂ ਉਹ ਉਹਨਾਂ ਦਾ ਬਚਾਅ ਹੋ ਸਕਦਾ। ਲੇਕਿਨ ਜਿਸ ਤਰ੍ਹਾਂ ਖਬਰਾਂ ਆ ਰਹੀਆਂ ਆ ਕਿ ਉਹਨਾਂ ਦੇ ਰਸਤੇ ਵਿੱਚ ਕੋਈ ਕੁੱਤੇ ਆਏ, ਕੋਈ ਪਸ਼ੂ ਆਇਆ, ਤੇ ਇਸ ਕਰਕੇ ਉਹ ਇਹ ਭਾਣਾ ਜਿਹੜਾ ਉਹ ਵਰਤਿਆ। ਹੁਣ ਪੁੱਛਣਾ ਇਹ ਬਣਦਾ ਆ ਵੀ ਜਦੋਂ ਕੋਈ ਵਿਅਕਤੀ ਆਪਣੀ ਗੱਡੀ ਨਾਲ, ਆਪਣੀ ਮੋਟਰਸਾਈਕਲ ਦੇ ਨਾਲ ਸੜਕ ਦੇ ਉੱਤੇ ਸੇਫਟੀ ਦੇ ਨਾਲ ਸਫ਼ਰ ਕਰਦਾ ਆ, ਤੇ ਅਗਰ ਇਹੋ ਜਿਹੇ ਹਾਲਾਤ ਦੇ ਵਿੱਚ ਉਹਦਾ ਕੋਈ ਐਕਸੀਡੈਂਟ ਹੁੰਦਾ ਆ, ਉਹਦੇ ਅੱਗੇ ਪਸ਼ੂ ਆਉਣ ਦੇ ਨਾਲ ਜਾਂ ਕੁੱਤਿਆਂ ਦੇ ਆਉਣ ਦੇ ਨਾਲ, ਤਾਂ ਉਸ ਦੁਰਘਟਨਾ ਦਾ ਜ਼ਿੰਮੇਵਾਰ ਕੌਣ ਹੈ? ਕੁੱਲ ਮਿਲਾ ਕੇ ਇਹੀ ਅਸੀਂ ਕਹਿਣਾ ਚਾਹਾਂਗੇ ਕਿ ਇਸ ਘਟਨਾ ਦੀ ਜ਼ਿੰਮੇਵਾਰੀ ਜਿਹੜੀ ਆ ਉਹ ਹਿਮਾਚਲ ਸਰਕਾਰ ਦੇ ਸਿਰ ਪੈਂਦੀ ਆ, ਕਿਉਂਕਿ ਉਹ ਉੱਥੇ ਦਾ ਭੂਗੋਲਿਕ ਏਰੀਆ ਆ ਜਿੱਥੇ ਐਕਸੀਡੈਂਟ ਹੋਇਆ, ਔਰ ਉੱਥੇ ਦੀ ਸੜਕਾਂ ਦੇ ਉੱਤੇ ਔਰ ਕੁੱਤੇ ਵੀ ਉਹਨਾਂ ਦੇ ਅੱਗੇ ਆਏ ਔਰ ਪਸ਼ੂ ਵੀ ਆਇਆ, ਤੇ ਇਹਦੇ ਲਈ ਸਾਰੀ ਦੀ ਸਾਰੀ ਜ਼ਿੰਮੇਵਾਰੀ ਜਿਹੜੀ ਆ ਹਿਮਾਚਲ ਸਟੇਟ ਦੇ ਸਿਰ ਦੇ ਉੱਤੇ ਆਉਂਦੀ ਆ, ਔਰ ਪੰਜਾਬ ਸਰਕਾਰ ਨੂੰ ਉਹਨਾਂ ਦੇ ਕੋਲੋਂ ਜਵਾਬ ਤਲਬੀ ਕਰਕੇ ਅਗਲੀ ਕਾਰਵਾਈ ਜਿਹੜੀ ਆ ਉਹ ਆਰੰਭ ਕਰਨੀ ਚਾਹੀਦੀ ਆ। ਔਰ ਦੂਸਰਾ ਜਿਹੜਾ ਇੱਕ ਖਤਰਨਾਕ ਰੁਝਾਨ ਜਿਹੜਾ ਆ ਪੰਜਾਬ ਦੇ ਵਿੱਚ ਫੈਲਿਆ ਹੋਇਆ ਆ, ਜਿਹਦੇ ਨਾਲ ਪੰਜਾਬ ਦੇ ਲੋਕਾਂ ਦੀ ਰਾਤ ਦੀ ਨੀਂਦ ਤੇ ਦਿਨ ਦਾ ਚੈਨ ਜਿਹੜਾ ਉਹ ਵਿਗਾੜ ਕੇ ਰੱਖ ਦਿੱਤਾ ਆ। ਉਹ ਇਹੋ ਜਿਹਾ ਵਾਤਾਵਰਨ ਉਹਨਾਂ ਲੋਕਾਂ ਵੱਲੋਂ ਬਣਾਇਆ ਜਾ ਰਿਹਾ ਆ ਜਿਹੜੇ ਵੱਖ-ਵੱਖ ਸਟੇਟਾਂ ਤੋਂ ਆ ਕੇ ਪੰਜਾਬ ਦੇ ਵਿੱਚ ਵਸੇ ਹੋਏ ਆ, ਔਰ ਇਹਨਾਂ ਵਿੱਚੋਂ ਬਹੁਤ ਗਿਣਤੀ ਵਾਲੇ ਲੋਕ ਜਿਹੜੇ ਆ ਕ੍ਰਾਈਮ ਦੀ ਦੁਨੀਆ ਵਿੱਚ ਸ਼ਾਮਲ ਹੋ ਕੇ ਭਾਗ ਲੈ ਰਹੇ ਆ, ਜਿਸ ਦੇ ਕਾਰਨ ਹਰ ਰੋਜ਼ ਗੱਡੀਆਂ ਚੋਰੀ ਕਰਨ ਜਾਂ ਹੋਰ ਘਰਾਂ ਦੇ ਵਿੱਚ ਚੋਰੀ ਕਰਨ, ਲੋਕਾਂ ਉੱਤੇ ਹਮਲੇ ਕਰਨ ਔਰ ਕਿਸੇ ਦੀ ਧੀ ਭੈਣ ਦੇ ਨਾਲ ਜ਼ਿਆਦਤੀ ਕਰਨ ਵਰਗੀਆਂ ਘਟਨਾਵਾਂ ਇਹਨਾਂ ਦੇ ਜ਼ਿੰਮੇ ਲੱਗਦੀਆਂ ਆ। ਔਰ ਦੁੱਖ ਇਸ ਗੱਲ ਤੇ ਆਉਂਦਾ ਆ ਜਦੋਂ ਅਸੀਂ ਦੇਖਦੇ ਹਾਂ ਕਿ ਪੰਜਾਬ ਪੁਲਿਸ ਅਜਿਹੇ ਲੋਕਾਂ ਦੇ ਉੱਪਰ ਕੋਈ ਵੀ ਕਾਰਵਾਈ ਕਰਨ ਨੂੰ ਤਿਆਰ ਨਹੀਂ ਹੁੰਦੀ। ਔਰ ਗੱਲ ਇੱਥੋਂ ਤੱਕ ਵਧੀ ਹੋਈ ਆ ਕਿ ਇੱਕ ਵੀਡੀਓ ਜਦ ਮੈਂ ਦੇਖ ਰਿਹਾ ਸੀ, ਤਾਂ ਉਸ ਵੀਡੀਓ ਦੇ ਵਿੱਚ ਇਹ ਦੱਸਿਆ ਜਾ ਰਿਹਾ ਸੀ ਕਿ ਕਿਸ ਤਰ੍ਹਾਂ ਇਹ ਮਜ਼ਦੂਰ ਲੋਕ, ਪ੍ਰਵਾਸੀ ਮਜ਼ਦੂਰ ਲੋਕ ਪੁਲਿਸ ਦੇ ਉੱਤੇ ਵੀ ਇਹ ਹਮਲੇ ਕਰਦੇ ਇਹ ਦਿਖਾਈ ਦੇ ਰਹੇ ਸਨ। ਉਹ ਜਦੋਂ ਸਾਡੀ ਪੰਜਾਬ ਪੁਲਿਸ ਦਾ ਹਾਲ ਇਹ ਹੋ ਜਾਵੇ ਤਾਂ ਫਿਰ ਉਹ ਕਿਹੜੀ ਇਹ ਧਿਰ ਆ ਜਿਹਨੇ ਪੰਜਾਬ ਤੇ ਪੰਜਾਬ ਦੇ ਲੋਕਾਂ ਦਾ ਜੀਵਨ ਸੁਖਾਲਾ ਕਰਨਾ ਆ ਜਾਂ ਉਹਨਾਂ ਦੇ ਉੱਪਰ ਕਿਸੇ ਕਿਸਮ ਦਾ ਹਮਲਾ ਨਾ ਹੋਵੇ ਉਸ ਤੋਂ ਬਚਾਉਣਾ ਆ। ਸਪਸ਼ਟ ਹੈ ਕਿ ਪੰਜਾਬ ਪੁਲਿਸ ਤੋਂ ਇਲਾਵਾ ਪੰਜਾਬ ਦੇ ਲੋਕਾਂ ਦੀ ਰੱਖਿਆ ਕਰਨ ਦੇ ਲਈ ਪੰਜਾਬ ਅੰਦਰ ਕੋਈ ਐਸੀ ਵਿਭਾਗ ਦਿਖਾਈ ਨਹੀਂ ਦੇ ਰਿਹਾ ਜਿਹਦੇ ਨਾਲ ਉਹ ਇਹਨਾਂ ਜਰਾਇਮ ਪੇਸ਼ਾ ਲੋਕਾਂ ਨੂੰ ਫੜ ਕੇ ਗ੍ਰਿਫਤਾਰ ਕਰਕੇ ਜੇਲ੍ਹ ਦੀਆਂ ਕਾਲ ਕੋਠੜੀਆਂ ਵਿੱਚ ਸੁੱਟ ਦੇਣ, ਕਿਉਂਕਿ ਉਹਨਾਂ ਨੇ ਇੰਨੇ ਭਿਆਨਕ ਤੋਂ ਭਿਆਨਕ ਜੁਰਮ ਜਿਹੜੇ ਆ ਉਹ ਕੀਤੇ ਆ, ਜਿਹਦੇ ਵਿੱਚ ਕਤਲ ਤੇ ਲੁੱਟ ਖੋਹ ਦੀਆਂ ਵਾਰਦਾਤਾਂ ਜਿਹੜੀਆਂ ਉਹ ਸ਼ਾਮਲ ਹਨ। ਹੁਣ ਇਹਨਾਂ ਲੋਕਾਂ ਤੋਂ ਪੰਜਾਬ ਦੇ ਲੋਕਾਂ ਨੂੰ ਕਿਸ ਤਰ੍ਹਾਂ ਇਹਨਾਂ ਲੋਕਾਂ ਤੋਂ ਛੁਟਕਾਰਾ ਮਿਲਦਾ ਆ, ਇਹ ਬੜੀ ਵਿਚਾਰ ਕਰਨ ਦੀ ਗੱਲ ਹੈ। ਔਰ ਜਿੱਥੋਂ ਤੱਕ ਇਹਨਾਂ ਦੀ ਆਈਡੀਜ਼ ਜਾਂ ਇਹਨਾਂ ਦੇ ਕੋਲ ਆਧਾਰ ਕਾਰਡ ਦੀ ਗੱਲ ਹੈ, ਉਹ ਤਕਰੀਬਨ ਤਕਰੀਬਨ ਬਹੁਤ ਸੰਮਤੀ ਲੋਕਾਂ ਨੇ ਆਪਣੇ ਆਧਾਰ ਕਾਰਡ ਤੇ ਆਈਡੀਜ਼ ਵਗੈਰਾ ਜਾਅਲੀ ਬਣਾ ਕੇ ਰੱਖੇ ਹੋਏ ਆ, ਜਿਹਦੇ ਉੱਪਰੋਂ ਉਸ ਪ੍ਰੂਫ ਨੂੰ ਆਧਾਰ ਬਣਾ ਕੇ ਉਹਨਾਂ ਦੀਆਂ ਵੋਟਾਂ ਬਣੀਆਂ ਹੋਈਆਂ। ਲੇਕਿਨ ਇਹ ਕੋਈ ਵੀ ਬੌਦਰ ਕਰਨ ਦੀ ਕੋਸ਼ਿਸ਼ ਨਹੀਂ ਕਰਦਾ ਵੀ ਇਹਨਾਂ ਦੇ ਆਧਾਰ ਕਾਰਡ ਜਾਂ ਆਈਡੀਜ਼ ਵਗੈਰਾ ਕਿੱਥੋਂ ਤੇ ਕਿਸ ਤਰ੍ਹਾਂ ਬਣੇ, ਇਸ ਗੱਲ ਦੀ ਜਾਂਚ ਕੀਤੀ ਜਾਵੇ। ਅਸੀਂ ਵਾਰ-ਵਾਰ ਪੰਜਾਬ ਸਰਕਾਰ ਨੂੰ, ਪੰਜਾਬ ਪੁਲਿਸ ਦੇ ਅਧਿਕਾਰੀਆਂ ਨੂੰ ਵੀ ਬੇਨਤੀ ਕਰਦੇ ਆ ਰਹੇ ਹਾਂ ਕਿ ਜਲਦੀ ਤੋਂ ਜਲਦੀ ਇਹਨਾਂ ਲੋਕਾਂ ਨੂੰ ਨੱਥ ਪਾਈ ਜਾਵੇ ਤਾਂ ਕਿ ਪੰਜਾਬ ਦੇ ਅੰਦਰ ਹੋਰ ਵਧੇਰੇ ਜ਼ੁਲਮ ਨਾ ਹੋ ਸਕਣ ਔਰ ਪੰਜਾਬ ਦੇ ਲੋਕ ਆਪਣੀ ਆਰਾਮ ਦੀ ਜ਼ਿੰਦਗੀ ਜਿਹੜੀ ਆ ਬਤੀਤ ਕਰ ਸਕਣ। ਇਸ ਵੇਲੇ ਵਾਤਾਵਰਣ ਇਸ ਤਰ੍ਹਾਂ ਦਾ ਬਣਿਆ ਹੋਇਆ ਆ ਕਿ ਪੰਜਾਬ ਦਾ ਹਰ ਬੰਦਾ, ਚਾਹੇ ਉਹ ਮਰਦ ਹੈ, ਚਾਹੇ ਉਹ ਔਰਤ ਹੈ, ਉਹ ਅਜਿਹੇ ਲੋਕਾਂ ਦੇ ਜ਼ੁਲਮਾਂ ਵਾਲੀਆਂ ਕਹਾਣੀਆਂ ਨੂੰ ਸੁਣ ਕੇ ਬਹੁਤ ਦੰਗ ਤੇ ਪਰੇਸ਼ਾਨ ਹੋ ਰਿਹਾ ਹੈ, ਕਿਉਂਕਿ ਇਹ ਪੰਜਾਬ ਦੇ ਲੋਕ ਆਪਣੇ ਆਪ ਨੂੰ ਵੀ ਇਹਨਾਂ ਲੋਕਾਂ ਦੇ ਹੱਥੋਂ ਸੁਰੱਖਿਅਤ ਮਹਿਸੂਸ ਨਹੀਂ ਕਰਦੇ। ਉਹਨਾਂ ਨੂੰ ਇਸ ਗੱਲ ਦਾ ਡਰ ਬਣਿਆ ਰਹਿੰਦਾ ਆ ਕਿ ਕਦੋਂ ਬਾਹਰੋਂ ਆਏ ਜਿਹੜੇ ਪ੍ਰਵਾਸੀ ਆ, ਉਹ ਉਹਨਾਂ ਦੇ ਉੱਪਰ ਹਮਲਾ ਕਰ ਦੇਣ। ਅਗਰ ਇਹੋ ਜਿਹਾ ਵਾਤਾਵਰਣ, ਮੈਂ ਸਮਝਦਾ, ਅਗਰ ਪੰਜਾਬ ਦੇ ਵਿੱਚ ਬਣਿਆ ਆ, ਤੇ ਬੜੀ ਸਮੁੱਚੇ ਪੰਜਾਬੀਆਂ ਲਈ, ਸਰਕਾਰ ਲਈ, ਪੰਜਾਬ ਪੁਲਿਸ ਦੇ ਲਈ ਇੱਕ ਬੜੀ ਹੀ ਮੰਦਭਾਗੀ ਗੱਲ ਹੈ। ਹੁਣ ਜੇਕਰ ਇੱਥੇ ਇੱਕ ਗੱਲ ਹੋਰ ਵੀ ਕਰਨੀ ਹੋਵੇ ਕਿ ਹਿਮਾਚਲ ਤੇ ਰਾਜਸਥਾਨ ਤੇ ਹੋਰ ਕਈ ਸਟੇਟਾਂ ਨੇ ਇਹ ਕਾਨੂੰਨ ਬਣਾ ਰੱਖਿਆ ਆ ਕਿ ਉਹਨਾਂ ਦੇ ਆਪਣੇ ਰਾਜ ਦੇ ਵਿੱਚ ਦੂਸਰੇ ਰਾਜ ਤੋਂ ਆਇਆ ਹੋਇਆ ਕੋਈ ਬੰਦਾ ਉਹ ਜ਼ਮੀਨ ਜਾਇਦਾਦ ਨਹੀਂ ਖਰੀਦ ਸਕਦਾ। ਜੇਕਰ ਉਹਨਾਂ ਰਾਜਾਂ ਨੇ ਇਹੋ ਜਿਹਾ ਕਾਨੂੰਨ ਬਣਾਇਆ ਹੋਇਆ ਆ ਤੇ ਫਿਰ ਪੰਜਾਬ ਸਰਕਾਰ ਨੂੰ ਉਹ ਕੀ ਬਿੱਲੀ ਛਿੱਕਦੀ ਆ ਕਿ ਇਹ ਅਜੇ ਤੱਕ ਵੀ ਇਸ ਗੱਲ ਲਈ ਤਿਆਰ ਨਹੀਂ ਹੋ ਰਹੀ ਕਿ ਐਸਾ ਕਾਨੂੰਨ ਪੰਜਾਬ ਅੰਦਰ ਬਣਾਇਆ ਜਾਵੇ ਜਿਹਦੇ ਨਾਲ ਕੋਈ ਵੀ ਬਾਹਰੋਂ ਆਉਣ ਵਾਲਾ ਵਿਅਕਤੀ, ਔਰਤ ਜਾਂ ਮਰਦ ਜਿਹੜੀ ਆ, ਉਹ ਪੰਜਾਬ ਆਣ ਕੇ ਕਿਸੇ ਕਿਸਮ ਦੀ ਜ਼ਮੀਨ ਜਾਇਦਾਦ ਨਾ ਖਰੀਦ ਸਕੇ। ਤੇ ਅਗਰ ਅਜਿਹਾ ਕਾਨੂੰਨ ਬਣਦਾ ਆ ਤਾਂ ਬਿਲਕੁਲ ਇਹ ਗੱਲ ਸਪਸ਼ਟ ਹੈ ਕਿ ਪੰਜਾਬ ਵਿੱਚੋਂ ਕ੍ਰਾਈਮ ਕਰਨ ਵਾਲੇ ਲੋਕਾਂ ਦੀ ਗਿਣਤੀ ਵੀ ਘਟੇਗੀ ਔਰ ਕ੍ਰਾਈਮ ਜਿਹੜੇ ਜੁਰਮ ਹੋ ਰਹੇ ਆ, ਉਹਨਾਂ ਦੀ ਗਿਣਤੀ ਨੂੰ ਵੀ ਕੁਝ ਠੱਲ ਜਿਹੜੀ ਆ ਉਹ ਪਾਈ ਜਾ ਸਕੇਗੀ। ਹੁਣ ਦੇਖਣਾ ਇਹ ਆ ਪੰਜਾਬ ਸਰਕਾਰ ਨੇ ਕਿ ਆਇਆ ਉਹ ਕਾਨੂੰਨ ਬਣਾਉਣ ਲਈ ਸਹਿਮਤ ਹੁੰਦੀ ਆ ਜਾਂ ਨਹੀਂ। ਜੇਕਰ ਨਹੀਂ ਹੁੰਦੀ ਤਾਂ ਇਹ ਸਮੁੱਚੇ ਪੰਜਾਬੀਆਂ ਦੇ ਨਾਲ ਸਰਕਾਰ ਦਾ ਇੱਕ ਵਿਸ਼ਵਾਸਘਾਤ ਜਿਹੜਾ ਆ ਉਹ ਹੋਵੇਗਾ, ਜਿਸ ਤੋਂ ਬਚਣ ਲਈ ਪੰਜਾਬ ਸਰਕਾਰ ਨੂੰ ਜਲਦੀ ਤੋਂ ਜਲਦੀ ਹਰਕਤ ਵਿੱਚ ਆ ਕੇ ਅਜਿਹਾ ਕਾਨੂੰਨ ਬਣਾਉਣ ਲਈ ਉਪਰਾਲੇ ਕਰਨੇ ਚਾਹੀਦੇ ਆ। ਹੁਣ ਜਿਹੜੇ ਅਗਲੀ ਗੱਲ ਮੈਂ ਕਰਨ ਜਾ ਰਿਹਾ ਹਾਂ, ਉਹ ਹੈ ਇਹਨਾਂ ਲੋਕਾਂ ਵੱਲੋਂ, ਕਿਉਂਕਿ 36-37 ਲੱਖ ਦਾ ਅੰਕੜਾ, ਗਿਣਤੀ ਜਿਹੜੀ ਆ ਉਹ ਅਜਿਹੇ ਲੋਕਾਂ ਦੀ ਆ ਜਿਹੜੇ ਦੂਸਰੇ ਸੂਬਿਆਂ ਤੋਂ ਆ ਕੇ ਪੰਜਾਬ ਵਸੇ ਆ। ਔਰ ਉਹ ਕੀ ਕਰਦੇ ਆ ਕਿ ਹਰ ਰੋਜ਼ ਸ਼ਾਮ ਨੂੰ ਆਪੋ ਆਪਣੀਆਂ ਟੋਲੀਆਂ ਬਣਾ ਕੇ ਜਿੱਥੇ ਉਹਨਾਂ ਦਾ ਦਾਅ ਲੱਗਦਾ ਆ ਜਾਂ ਜਿੱਥੇ ਵੀ ਉਹਨਾਂ ਨੂੰ ਜਗ੍ਹਾ ਮਿਲਦੀ ਆ, ਉੱਥੇ ਸ਼ਰਾਬ ਪੀਣੀ ਸ਼ੁਰੂ ਕਰ ਦਿੰਦੇ ਆ। ਔਰ ਇਹਦੇ ਨਾਲ ਨਾਲ ਉੱਥੋਂ ਲੰਘਣ ਵਾਲੀਆਂ ਧੀਆਂ ਭੈਣਾਂ ਦੇ ਨਾਲ ਕੋਝੇ ਮਜ਼ਾਕ ਕਰਦੇ ਆ, ਲੇਕਿਨ ਇਹਨਾਂ ਨੂੰ ਅਜਿਹਾ ਕਰਨ ਤੋਂ ਕੋਈ ਰੋਕ ਸਕਣ ਦੀ ਹਿੰਮਤ ਨਹੀਂ ਕਰ ਰਿਹਾ। ਔਰ ਇੱਥੇ ਹੀ ਗੱਲ ਬਸ ਨਹੀਂ ਕਿ ਅੱਜ ਪੰਜਾਬ ਸਰਕਾਰ ਨੇ, ਪੰਜਾਬ ਪੁਲਿਸ ਨੇ ਕਾਫੀ ਲੰਬੇ ਸਮੇਂ ਤੋਂ ਪੰਜਾਬ ਅੰਦਰ ਨਸ਼ਿਆਂ ਨੂੰ ਠੱਲ੍ਹ ਪਾਉਣ ਦੇ ਲਈ ਆਪਣੀ ਜਿਹੜੀ ਮੁਹਿੰਮ ਸ਼ੁਰੂ ਕੀਤੀ ਆ, ਉਹ ਇਹਨਾਂ ਲੋਕਾਂ ਦੇ ਵਤੀਰੇ ਦੇ ਕਾਰਨ ਪੰਜਾਬ ਸਰਕਾਰ ਦੀ ਨਸ਼ਿਆਂ ਵਿਰੋਧੀ ਮੁਹਿੰਮ ਜਿਹੜੀ ਆ, ਉਹਨੂੰ ਠੱਲ੍ਹ ਪਾਈ ਜਾ ਰਹੀ ਆ ਔਰ ਉਹਦੇ ਵਿੱਚ ਖੜੋਤ ਪੈਦਾ ਕੀਤੀ ਜਾ ਰਹੀ ਆ।
ਅਸੀਂ ਜੇਕਰ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਸਹੀ ਮਾਇਨਿਆਂ ਦੇ ਵਿੱਚ ਪੰਜਾਬ ਅੰਦਰ, ਪੰਜਾਬ ਵਿੱਚੋਂ ਨਸ਼ਿਆਂ ਦਾ ਖਾਤਮਾ ਕਰਨ ਦੇ ਲਈ ਦ੍ਰਿੜ ਹੈ, ਤਾਂ ਉਹਨਾਂ ਨੂੰ ਘੱਟੋ ਘੱਟ ਅਜਿਹੇ ਲੋਕਾਂ ਨੂੰ ਨੱਥ ਪਾਉਣੀ ਚਾਹੀਦੀ ਆ ਜਿਹੜੇ ਹਰ ਗਲੀ ਮੁਹੱਲੇ ਦੇ ਕੋਨੇ ਵਿੱਚ, ਚੌਂਕ ਵਿੱਚ ਖੜ੍ਹੇ ਹੋ ਕੇ ਟੋਲੀਆਂ ਦੀਆਂ ਟੋਲੀਆਂ ਸ਼ਰਾਬ ਪੀਂਦੀਆਂ ਆ ਔਰ ਉੱਥੋਂ ਨਿਕਲਣ ਵਾਲੀਆਂ ਔਰਤਾਂ ਜਾਂ ਕੁੜੀਆਂ ਦੇ ਨਾਲ ਉਹ ਬਦਕਲਾਮੀ ਕਰਦੇ ਆ, ਜਿਸ ਨੂੰ ਦੇਖ ਕੇ ਕਿਸੇ ਵੀ ਕਿਸਮ ਦੇ ਨਾਲ ਇਹ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਔਰ ਅਜਿਹਾ ਹੋ ਜਾਣ ਦੀ ਵੀ ਸੰਭਾਵਨਾ ਆ ਕਿ ਕੁਝ ਜਦੋਂ ਪ੍ਰਭਾਵਿਤ ਲੋਕ ਜਿਹੜੇ ਆ, ਜਦੋਂ ਉਹਨਾਂ ਦੇ ਪਰਿਵਾਰਾਂ ਨੂੰ ਪਿੱਛੇ ਪਤਾ ਲੱਗਦਾ ਆ, ਹੋ ਸਕਦਾ ਆ ਕਿ ਉਹ ਅੱਗੇ ਆਉਣ ਔਰ ਅੱਗੇ ਆ ਕੇ ਅਜਿਹੇ ਲੋਕਾਂ ਦੇ ਨਾਲ ਦੋ ਦੋ ਚਾਰ ਚਾਰ ਹੱਥ ਇਹਨਾਂ ਨੂੰ ਕਰਕੇ ਦਿਖਾਉਣ, ਤਾਂ ਕਿ ਇਹਨਾਂ ਵੱਲੋਂ ਜਿਹੜੇ ਜ਼ੁਲਮ ਕੀਤੇ ਜਾ ਰਹੇ ਆ ਪੰਜਾਬ ਅੰਦਰ, ਉਹਨਾਂ ਨੂੰ ਕਿਸੇ ਨਾ ਕਿਸੇ ਹੱਦ ਤੱਕ ਠੱਲ ਪਾਈ ਜਾ ਸਕੇ। ਹੁਣ ਜਿਹੜੇ ਪੀੜਤ ਪਰਿਵਾਰ ਹੈ, ਜਿਨ੍ਹਾਂ ਦਾ ਉੱਥੋਂ ਨਿਕਲਣਾ ਬੜਾ ਮੁਸ਼ਕਲ ਹੋ ਗਿਆ ਆ, ਉਹ ਜਾਣ ਤੇ ਜਾਣ ਕਿੱਥੇ? ਕਿਉਂਕਿ ਉਹਨਾਂ ਨੇ ਵੀ ਅਕਸਰ ਆਪਣੇ ਦਿਨ ਦੇ ਕਾਰੋਬਾਰ ਕਰਨੇ ਆ, ਆਪਣੇ ਪਰਿਵਾਰਾਂ ਦੀਆਂ ਜ਼ਿੰਦਗੀਆਂ ਦਾ ਪਾਲਣ ਪੋਸ਼ਣ ਕਰਨ ਲਈ ਹਰ ਹੀਲਾ ਵਸੀਲਾ ਕਰਨਾ ਹੁੰਦਾ ਆ। ਉਹਨਾਂ ਦੇ ਘਰ ਦੀਆਂ ਔਰਤਾਂ ਤੇ ਕੁੜੀਆਂ ਨੇ ਵੀ ਆਪਣੇ ਕੰਮਾਂ ਕਾਰਾਂ ਲਈ ਬਾਹਰ ਅੰਦਰ ਜਾਣਾ ਹੁੰਦਾ ਆ। ਫਿਰ ਅਗਰ ਅਜਿਹੇ ਲੋਕਾਂ ਦੇ ਡਰ ਤੋਂ ਸਾਡੀਆਂ ਔਰਤਾਂ ਜਾਂ ਕੁੜੀਆਂ ਆਪਣੇ ਪਰਿਵਾਰਾਂ ਵਿੱਚੋਂ ਬਾਹਰ ਨਿਕਲਣ ਲਈ ਹਿੰਮਤ ਨਾ ਰੱਖਣ, ਤਾਂ ਇਹ ਬੜੀ ਮਾੜੀ ਗੱਲ ਹੈ। ਔਰ ਇਹਦਾ ਸਾਰਾ ਜਿਹੜਾ ਠੀਕਰਾ ਆ, ਉਹ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦੇ ਉੱਪਰ ਭੰਨਿਆ ਜਾ ਸਕਦਾ ਆ ਕਿ ਉਹ ਇਹਨਾਂ ਲੋਕਾਂ ਨੂੰ ਕੋਈ ਠੱਲ ਪਾਉਣ ਦੇ ਲਈ ਉਚੇਚਾ ਯਤਨ ਨਹੀਂ ਕਰਦੇ। ਇਸ ਕਾਰਨ ਜਿਹੜਾ ਇੱਥੇ ਦੇ ਲੋਕਾਂ ਦੀ ਦਿਨ ਦੀ ਚੈਨ ਤੇ ਰਾਤ ਦੀ ਨੀਂਦ ਜਿਹੜੀ ਆ, ਉਹ ਖਰਾਬ ਹੋ ਰਹੀ ਆ। ਪਰ ਅਜਿਹਾ ਵਾਤਾਵਰਣ ਅੱਜ ਪੰਜਾਬ ਅੰਦਰ ਫੈਲ ਗਿਆ ਆ ਔਰ ਕਿਸੇ ਟਾਈਮ ਤੇ ਵੀ ਕੋਈ ਵੱਡੀ ਅਣਸੁਖਾਵੀਂ ਘਟਨਾ ਵੀ ਇੱਥੇ ਵਰਤ ਸਕਦੀ ਹੈ। ਹੁਣ ਇਹ ਕੋਈ ਇਹ ਗੱਲ ਇਹਨਾਂ ਲੋਕਾਂ ਕੋਲੋਂ ਪੁੱਛਣ ਦਾ ਯਤਨ ਨਹੀਂ ਕਰ ਰਿਹਾ ਵੀ ਭਾਈ, ਤੁਹਾਡੇ ਕੋਲ ਜਿਹੜੇ ਆਇਡੈਂਟੀ ਕਾਰਡ ਹੈ ਜਾਂ ਜਿਹੜੇ ਤੁਹਾਡੇ ਕੋਲ ਆਧਾਰ ਕਾਰਡ ਹੈ, ਉਹ ਕਿੱਥੋਂ ਤੇ ਕਿਸ ਤਰ੍ਹਾਂ ਬਣਾਏ, ਉਹ ਉਹਨਾਂ ਦੇ ਬਣਾਉਣ ਵਿੱਚ ਤੁਸੀਂ ਗੈਰ ਕਾਨੂੰਨੀ ਰਸਤਾ ਕਿਉਂ ਅਖਤਿਆਰ ਕੀਤਾ? ਉਹ ਅਗਰ ਇਹ ਅਜਿਹੇ ਲੋਕ ਅਗਰ ਪੁਲਿਸ ਦੇ ਗ੍ਰਿਫਤ ਵਿੱਚ ਆਉਂਦੇ ਆ ਤਾਂ ਉਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਦੇਣ ਦਾ ਪ੍ਰਬੰਧ ਕੀਤਾ ਜਾਣਾ ਚਾਹੀਦਾ ਆ, ਤਾਂ ਕਿ ਪੰਜਾਬ ਦਾ ਸ਼ਾਂਤਮਈ ਮਾਹੌਲ ਜਿਹੜਾ ਹੋਰ ਜ਼ਿਆਦਾ ਖਰਾਬ ਨਾ ਹੋ ਸਕੇ। ਕੀ ਅਸੀਂ ਆਸ ਕਰੀਏ ਕਿ ਅਜਿਹੇ ਲੋਕ ਜਿਹੜੇ ਜ਼ੁਲਮਾਂ ਦੇ ਵਿੱਚ, ਜ਼ੁਲਮਾਂ ਦੀ ਦੁਨੀਆ ਵਿੱਚ ਪ੍ਰਵੇਸ਼ ਕਰ ਚੁੱਕੇ ਆ, ਉਹ ਭਵਿੱਖ ਵਿੱਚ ਸਰਕਾਰ ਤੇ ਪੰਜਾਬ ਪੁਲਿਸ ਦੇ ਡਰ ਦੇ ਮਾਰੇ ਆਪਣੇ ਇਹ ਅਜਿਹੀਆਂ ਜਿਹੜੀਆਂ ਕਰਤੂਤਾਂ ਆ, ਉਹਨੂੰ ਛੱਡਣ ਲਈ ਉਹ ਅੱਗੇ ਆਉਣਗੇ। ਔਰ ਜੇਕਰ ਉਹ ਛੱਡ ਨਾ ਸਕਣ ਆਪਣੇ ਜ਼ੁਲਮਾਂ ਦੀ ਕਹਾਣੀ ਨੂੰ, ਤਾਂ ਉਹਨਾਂ ਨੂੰ ਜੇਲ੍ਹਾਂ ਦੀਆਂ ਸੀਖਾਂ ਪਿੱਛੇ ਜ਼ਰੂਰ ਬੰਦ ਕਰਨਾ ਚਾਹੀਦਾ ਆ, ਤਾਂ ਕਿ ਪੰਜਾਬ ਤੇ ਪੰਜਾਬ ਦੇ ਲੋਕ ਜ਼ਿੰਦਗੀ ਜਿਹੜੀ ਆਪਣੀ ਆ ਉਹ ਆਰਾਮ ਤੇ ਇੱਜ਼ਤ ਦੇ ਨਾਲ ਜੀ ਸਕਣ। Thank you very much.